ਤੇ ਕਰਮਜੀਤ ਅਨਮੋਲ ਨਾਲ ਗੱਲ ਹੋ ਸਕਦੀ ਹੈ ਜੀ?
ਅਹ ਭਾਜੀ ਹਜੇ ਮੀਟਿੰਗ 'ਚ ਨੇ ਜੀ, ਦੱਸੋ ਹੁਕਮ।
ਮੀਟਿੰਗ ਕਾਹਦੀ ਕਰਨੀ ਹੈ ਸਰ? ਕੁੰਡੀ ਦਾ ਹੋ ਗਏ, ਉਹਨਾਂ ਨੇ ਮੀਟਿੰਗ ਕਾਹਦੀ ਕਰਨੀ ਹੈ?
ਸਰ ਜੀ ਜਿਹੜੇ
ਮੀਟਿੰਗ ਦਾ ਬੰਦੇ ਪਤਾ ਕੀ ਹੈ ਸਰ, ਮੇਰੀ ਇੱਕ ਗੱਲ ਸੁਣ, ਮੂਹਰੇ ਸਿੱਖ ਕੌਮ ਦਾ ਪੁੱਤ ਸੀਗਾ, ਠੀਕ ਆ, ਇਹ ਤਾਂ ਇਹ ਤਾਂ ਭਗਵੰਤ ਮਾਨ ਦੇ ਚੱਕੇ ਚਕਾਏ ਤੋਂ ਖੜ ਗਿਆ, ਠੀਕ ਆ ਨਾ। ਸਿੱਖ ਕੌਮ ਕਾਹਦੀ ਮੀਟਿੰਗ ਆ? ਮੀਟਿੰਗ ਤਾਂ ਤਾਂ ਕਰਨ ਵੀ ਜੇ ਕੁਝ ਲੈ ਕੇ ਗਏ ਹੁਣ ਉਹਨਾਂ ਦਾ ਸਰ ਬਾਈ ਬਣ ਕੇ ਨਾ, ਅਸੀਂ ਬਾਘੇ ਪੁਰਾਣੇ ਹਲਕੇ ਤੋਂ ਕੋਟਲਾ ਰਾਇਕਾ ਪਿੰਡ ਆ ਮੇਰਾ।
ਠੀਕ ਹੈ ਜੀ।
ਗੋਪੀ ਮੇਰਾ ਨਾਂ, ਬਾਈ ਬਣ ਕੇ ਗੱਲ ਕਰਾਏਗਾ ਮੇਰੀ?
ਵੀਰ ਮੈਂ ਜਦ ਫ੍ਰੀ ਹੁੰਦਾ ਮੈਂ ਕਰਾ ਦਿੰਦਾ ਜੀ।
ਮੈਂ ਉਹਦੀ ਮਾਸੀ ਦਾ ਮੁੰਡਾ ਹੀ ਬੋਲਦਾ।
ਠੀਕ ਹੈ ਜੀ, ਦੱਸ ਦਿੰਦਾ ਜੀ।
ਹਾਂ ਹਾਂ, ਬਾਈ ਬਣ ਕੇ ਕਰਾਈ ਵੀ, ਬਾਈ ਬਣ ਕੇ ਨਾ ਵੀ ਗਾਂਹ ਨੂੰ ਜ਼ਿੰਦਗੀ 'ਚ ਕਿਸੇ ਦੇ ਚੱਕੇ ਚਕਾਏ ਤੇ ਪੰਗਾ ਨਾ ਲਵੇ ਇਹੋ ਜਿਹਾ ਜਿਹੜੇ ਅੱਜ ਲੈ ਲਿਆ ਉਹਨੇ।
ਹਾਂਜੀ, ਤੁਸੀਂ ਮੇਰੇ ਮਾਸੀ ਦੇ ਬੇਟੇ ਹੋ ਜੀ?
ਹਾਂ, ਮਾਸੀ ਦੇ ਬੇਟਾ, ਉਹਨੂੰ ਕਹ ਗੋਪੀ ਕੋਟਲੇ ਵਾਲਾ ਬੋਲਦਾ ਮੈਂ, ਉਹਦੀ ਫੋਟੋ ਘੱਲ ਦੇਣਾ ਤੈਨੂੰ ਆਖੇ ਤਾਂ ਇਸ ਨੰਬਰ ਤੇ ਘੱਲਾਂ।
ਤੁਹਾਡੇ ਕੋਲ ਉਹਨਾਂ ਦਾ ਡਾਇਰੈਕਟ ਨੰਬਰ ਨਹੀਂ ਹੈਗਾ?
ਪਤਾ ਕਿ ਬੰਦ ਕਰੀ ਬੈਠੇ ਆ ਬਈ ਯਾਰ, ਲੋਕ ਲਹੂ ਬਹੁਤ ਪੀਂਦੇ ਉਹਨਾਂ ਦਾ।
ਅੱਛਾ ਜੀ।
ਹਾਂ, ਉਹਨੂੰ ਮੈਂ ਉਹਨੂੰ ਕਿਹਾ ਵੀ ਸੀ, ਉਹਨੂੰ ਕਿਹਾ ਗੋਪੀ ਦਾ ਪਹਿਲਾਂ ਫੋਨ ਆਇਆ ਸੀ, ਤੈਨੂੰ ਪੁੱਛ ਲਈ। ਮੈਂ ਉਹਨੂੰ ਕਿਹਾ ਸੀ ਵੀ ਬਾਈ ਬਣ ਕੇ ਨਾ ਵੀ ਤੈਨੂੰ ਭਗਵੰਤ ਮਾਨ ਨੇ ਆਪ ਤਾਂ ਮਰਨਾ ਮਰਨਾ, ਤੈਨੂੰ ਵੀ ਮਰਾਊਗਾ। ਵੀ ਪਤਾ ਕੀ ਆ, ਮੈਂ ਝਾੜੂ ਨੂੰ ਖੁਦ ਵੋਟ ਪਾਈ ਆ ਬਾਈ ਦੋ ਹਜ਼ਾਰ ਬਾਈ ਚ, ਤੇ ਮੈਂ ਪੱਕਾ ਕਾਂਗਰਸੀ ਸਾਰੀ ਉਮਰ ਦਾ। ਮੈਂ ਦੋ ਹਜ਼ਾਰ ਬਾਈ ਚ ਪਾਈ ਸੀ, ਮੈਂ ਕਿਹਾ ਵੀ ਬੇਵਸੀ ਪਾਰਟੀਆਂ ਤੋਂ ਅੱਕੇ ਵੀ ਆ ਲੋਕ, ਤੇ ਕ- ਇਹਨੇ ਝਾੜੂ ਨੇ ਵੀ ਚਗਲਪੁਣਾ ਕੀਤਾ। ਮੈਂ ਕਿਹਾ ਵੀ ਲੋਕ ਥੋਥੋਂ ਵੀ ਅੱਕ ਗਏ, ਵੀ ਹੁਣ ਕੋਈ ਹੱਲ ਨਹੀਂ, ਵੀ ਬਾਈ ਬਣ ਕੇ ਨਾ ਖੜ ਨਾ ਖੜ। ਤੇ ਸਿੱਖ ਕੋ ਬਾਈ ਯਾਰ, ਜਿਹਨੇ ਆਪਣੀ, ਤੂੰ ਵੀ ਸਿੱਖ ਹੋਏਗਾ, ਸਿੱਖਾਂ ਦਾ ਮੁੰਡਾ ਹੋਏਗਾ, ਸੁਣੀ ਚੱਲੀ ਬਾਈ, ਇੰਦਰਾ ਗਾਂਧੀ ਨੇ ਆਪਣੇ ਦਰਬਾਰ ਸਾਹਿਬ ਤੇ ਅਟੈਕ ਕਰਾਇਆ, ਉਹਦਾ ਮੁੰਡਾ ਖੜਾ ਹੋਵੇ, ਇੱਕ ਪਾਸੇ ਉਹ ਖੜਾ ਹੋਵੇ ਜਿਹਨੇ ਨੇ ਸਲਵਾਰਾਂ ਪਾਈਆਂ ਹੋਣ, ਯਾਰ ਕਿਵੇਂ ਲੋਕ ਜਿਤਾ ਦੇਣਗੇ? ਇੰਨੀ ਕੌਮ ਥੋੜੋ ਮਰੀ ਆ ਜਿੰਨੀ ਉਹ ਸਮਝਦਾ ਸੀ।
ਠੀਕ ਹੈ ਬਾਈ।
ਬਾਈ ਬਣ ਕੇ ਗੱਲ ਕਰਾਈ ਵੀ ਕੋਟਲੇ ਰਹਿ ਕੇ ਤੋਂ, ਬਾਘਾ ਪੁਰਾਣਾ ਹਲਕੇ ਤੋਂ ਕੋਟਲੇ ਰਹਿ ਕੇ ਤੋਂ ਬੋਲਦਾ ਗੋਪੀ, ਬਾਈ ਬਣ ਕੇ ਨੰਬਰ ਗੱਲ ਕਰਾਈ, ਮਾਸੀ ਦਾ ਮੁੰਡਾ ਉਹਦੀ ਦਾ।
ਉਹਦੀ ਮਾਸੀ ਮਾਸੀ ਦਾ ਮੁੰਡਾ।
ਠੀਕ ਹੈ ਬਾਈ ਜੀ।
ਹਾਂ, ਗੱਲ ਲਾਜ਼ਮੀ ਕਰਾਈ ਬਾਈ ਬਣ ਕੇ, ਮੈਂ ਕਰਨੀ ਆ ਉਹਦੇ ਨਾਲ।
ਠੀਕ ਹੈ ਬਾਈ, ਤੁਸੀਂ ਸਿੱਧੇ ਵਾਲੇ ਨੰਬਰ ਤੇ ਲਾ ਲਿਓ ਜਦੋਂ ਫ੍ਰੀ ਹੋ ਗਏ ਨਾ ਫਿਰ ਉਹਨੂੰ ਸਿੱਧੀ।
ਹਾਂ, ਉਹ ਬਾਈ ਉਹਨੇ ਮੇਰਾ ਚੱਕਣਾ ਹੀ ਨਹੀਂ, ਉਹਨੂੰ ਪਤਾ ਵੀ ਬਹੁਤ ਗਲਤ ਹੋ ਗਿਆ ਕੰਮ, ਉਹਨੇ ਮੇਰਾ ਕਿੱਥੇ ਚੱਕਣਾ। ਬਾਈ ਬਣ ਕੇ ਤੂੰ ਕਰਾ ਦੀ ਯਾਰ, ਭਰਾ ਬਣ ਕੇ ਵੱਡਾ।
ਫਿਰ ਜਦ ਮੈਂ ਉਹਨਾਂ ਨੂੰ ਕਹੂੰਗਾ ਤਾਂ ਵੀ ਕਿੱਦਾਂ ਗੱਲ ਕਰਨਗੇ ਜੀ, ਜੇ ਉਹਨਾਂ ਨੇ ਤੁਹਾਡਾ ਮਾਸੀ।
ਉਹ ਯਾਰ ਜੇ ਮਾਂ ਦੀ ਗੱਲ ਸੁਣ, ਮਾਸੀ ਦਾ ਬੇਟਾ ਜੇ ਉਹ ਚੰਗਾ ਹੁੰਦਾ ਉਹਨੇ ਖੜਨਾ ਹੀ ਨਹੀਂ ਸੀ। ਉਹਨੇ ਤਾਂ ਹੁਣ ਝਗੜ ਪੁਣਾ ਕੀਤਾ, ਮੇਰੇ ਨਾਲ ਕਰਨਾ ਨਹੀਂ। ਤੂੰ ਸੁਨੇਹਾ ਤਾਂ ਦੇ ਦੀ ਮੇਰਾ।
ਮੈਂ ਸੁਨੇਹਾ ਲਾ ਦੂੰਗਾ।
ਹਾਂ ਵੀ ਮੈਂ ਸਾਰਾ ਐਡਰੈਸ ਲਿਖਾਉਣਾ, ਬਾਘੇ ਵਾਲਾ ਠਾਣਾ ਪੈਂਦਾ ਮੈਨੂੰ। ਉਹਨੂੰ ਕਹਾਂ ਵੀ ਤੁਹਾਡੀ ਸਰਕਾਰ ਆ, ਜੇ ਕੁਝ ਕਰਨਾ ਹੋਇਆ ਤਾਂ ਦਰਖਾਸਤ ਦੇ ਦੇਵੇ।
ਭਾਜੀ ਤੁਸੀਂ ਕਿੱਧਰ ਗੱਲ ਲੈ ਕੇ ਜਾ ਰਹੇ ਹੋ ਜੀ?
ਮੈਂ ਗੱਲ ਸਿੱਧੀ ਲੈ ਕੇ ਜਾ ਰਿਹਾ ਵੀ ਬਾਈ ਗਲਤ ਖੜਾ, ਅਸੀਂ ਉਹਦੀਆਂ ਫਿਲਮਾਂ ਚਲਾਈਆਂ, ਅਸੀਂ ਉਹਦਾ ਵਿਰੋ- ਸ- ਸਾਰਾ ਕੁਝ ਕੀਤਾ, ਅਸੀਂ ਵਿਰੋਧ ਕਰਨਾ। ਇਸ ਤੋਂ ਬਾਅਦ ਯਾਰ ਦੱਸ, ਸਿੱਖ ਕੌਮ ਦੇ ਬਰਾਬਰ ਖੜ ਗਿਆ, ਜਿਹੜੇ ਬੰਦੇ ਨੇ ਇੰਦਰਾ ਗਾਂਧੀ ਡਾਤੀ ਯਾਰ, ਉਹਦੇ ਚੱਕ ਕੇ ਬਰਾਬਰ ਖੜ ਗਿਆ ਯਾਰ ਬੰਦਾ, ਤਿੰਨਾਂ ਚ ਨਹੀਂ ਤੇਰਾ ਨਹੀਂ ਮੇਰੇ ਜਿੱਡਾ ਕੱਦ ਆ ਯਾਰ, ਉਹ ਸਿੱਖ ਕੌਮ ਚ ਵੱਡਾ ਚਿਹਰਾ ਯਾਰ, ਕਿਹੜੀਆਂ ਗੱਲਾਂ ਕਰਦਾ ਸੀ ਇਹ ਯਾਰ ਦੱਸ। ਇਹਨੂੰ ਪੈਟ ਪੈਟ ਮਾਰ ਕੇ ਮੈਂ ਇਹਨੂੰ
ਠੀਕ ਹੈ ਬਾਈ ਜੀ, ਮੈਂ ਦੱਸਦਾ।
ਠੀਕ ਠੀਕ ਨਹੀਂ ਕਹਿਣਾਗਾ, ਕੱਟੀ ਕਾ ਜਾਣਾ।
Subscribe to One India channel and never miss an update.